ਪਿੱਛੇ ਵੀ ਤੁਸੀਂ ਇੱਕ ਚੀਜ਼ ਦੇਖੀ ਹੋਣੀ ਹੈ ਕਿ ਕਿੱਦਾਂ ਵਰਧਮਾਨ ਮਿਲ ਦੀ ਬੈਕ ਸਾਈਡ ਤੇ ਦੇਖੋ ਕਿੱਦਾਂ ਗਊ ਦੀ ਕੱਟਿਆ ਸਿਰ ਤੇ ਗਊ ਦੀ ਕੱਟੀ ਲੱਤ। ਮਤਲਬ ਮੈਂ ਇੱਕ ਚੀਜ਼ ਕਹਿਣਾ ਵਾਂ ਕਿ ਇਹ ਕੌਣ ਸ਼ਖਸ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਐ? ਇੱਕੋ ਹੀ ਧਰਮ ਟਾਰਗੇਟ, ਸਿਰਫ ਹਿੰਦੂ ਧਰਮ, ਹਿੰਦੂਆਂ ਨੂੰ ਸਿਰਫ ਟਾਰਗੇਟ ਕਰਨਾ ਇਹਨਾਂ ਨੇ ਸਿੱਖਿਆ ਹੋਇਆ ਵੈ। ਔਰ ਅੱਜ ਦੇਖੋ ਟਿੱਬਾ ਰੋਡ ਤੇ ਤੁਸੀਂ ਦੇਖਿਆ ਕਿ ਕਿੱਦਾਂ ਗਊਆਂ ਦਾ ਜਿਹੜੇ ਗਊਆਂ ਦੇ ਕਤਲ ਕਰਕੇ ਕਿੱਦਾਂ ਗਊਆਂ ਦੇਖੋ ਸੱਟਿਆ ਹੋਇਆ ਵੈ। ਮੈਂ ਕਹਿੰਦਾ ਕਿਉਂ ਸੁੱਤਾ ਹੈ ਸਾਡਾ ਹਿੰਦੂ ਸਮਾਜ? ਹਰ ਰੋਜ਼ ਤੁਸੀਂ ਪਿੱਛੇ ਦੇਖਿਆ ਕਿ ਮੰਦਿਰ ਦੇ ਉੱਪਰ ਜਿਹੜੇ ਮੰਦਿਰ ਦੇ ਅਟੈਕ ਹੋਏ, ਕਿੱਦਾਂ ਮੂਰਤੀਆਂ ਦੇਖਿਓ ਤੁਸੀਂ ਤੋੜੀਆਂ ਹੋਈਆਂ। ਔਰ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਵਾਂ ਕਿ ਕਿਆ ਪੰਜਾਬ ਸਰਕਾਰ ਵੀ ਸੋ ਰਹੀ ਹੈ? ਕਿਆ ਜਿਹੜੀ ਸੈਂਟਰ ਦੀ ਸਰਕਾਰ ਵੀ ਸੋ ਰਹੀ ਹੈ? ਵੋਟਾਂ ਅਸੀਂ ਮੰਗਦੇ ਆ, ਵੱਡੇ ਵੱਡੇ ਵਾਅਦੇ ਕਰਦੇ ਆ, ਪਰ ਧੱਕੇਸ਼ਾਹੀ ਕਿਹਦੇ ਨਾਲ ਕਰਦੇ ਆ? ਹਿੰਦੂ ਸਮਾਜ ਨਾਲ। ਔਰ ਕੱਲ ਦੀ ਮੈਂ ਤਾਂ ਹੁਣ ਬਹੁਤ ਵੱਡੀ ਗੱਲ ਮੈਂ ਕਹਿਣ ਲੱਗਾ ਵਾਂ ਕਿ ਕੱਲ ਅਸੀਂ ਬਹੁਤ ਜਲਦ ਆਪਣੇ ਹਿੰਦੂ ਸੰਗਠਨਾਂ ਨੂੰ ਇਕੱਠੇ ਕਰਕੇ ਪੰਜਾਬ ਬੰਦ ਦਾ ਵੀ ਆਹਵਾਨ ਕਰਾਂਗੇ। ਕੋਈ ਚੁੱਪ ਨਹੀਂ ਰਿਹਾ ਜਾਊਗਾ, ਸਾਰੇ ਹਿੰਦੂ ਸੰਗਠਨ ਇੱਕ ਮੰਚ ਤੇ ਇਕੱਠੇ ਕਰਾਂਗੇ। ਇਕੱਠੇ ਕਰਨੇ ਜ਼ਰੂਰੀ ਹੋ ਗਏ ਹੈ, ਕਿਉਂਕਿ ਇੱਥੇ ਦਿਨ ਪ ਦਿਨ ਤੁਸੀਂ ਦੇਖੋ ਲੁਧਿਆਣਾ ਇਹ ਤੀਜੀ ਵਾਰੀ ਕੰਮ ਹੋ ਗਿਆ। ਇੱਕ ਵਾਰੀ ਮੈਂ ਜਮਾਲਪੁਰ ਕਿਤੇ ਮੇਰੇ ਭਰਾ ਨੇ ਮੈਨੂੰ ਫੋਨ ਮਾਰਿਆ ਸੀਗਾ, ਤੁਸੀਂ ਦੇਖਿਆ ਹੋਣਾ ਉੱਥੇ ਗਊਆਂ ਦਾ ਕਟਿਆ ਸਿਰ ਮਿਲਿਆ, ਲੱਤਾਂ ਮਿਲੀਆਂ। ਉਸ ਤੋਂ ਬਾਅਦ ਵਰਧਮਾਨ ਚੌਂਕ ਦੇ ਵਿੱਚ ਫਿਰ ਮੰਦਰ ਤੋੜੇ ਜਾਂਦੇ ਐ। ਅੱਜ ਟਿੱਬਾ ਰੋਡ ਤੇ ਦੇਖੋ ਗੰਦ ਕਿੱਦਾਂ ਡੰਪ ਦੇ ਵਿੱਚ ਗਊ ਮਾਤਾ ਦਾ ਕਤਲ ਕੀਤਾ ਹੋਇਆ। ਅੱਖਾਂ ਵੀ ਰੋਂਦੀਆਂ। ਕਿਉਂ ਰੋਂਦੀਆਂ ਅੱਖਾਂ? ਕਿਉਂਕਿ ਦੇਖ ਕੇ ਚੁੱਪ ਨਹੀਂ ਰਿਹਾ ਜਾਂਦਾ। ਚੁੱਪ ਕਿਉਂ ਰਵਾਂਗੇ ਅਸੀਂ? ਮਨ ਰੋਂਦਾ ਹੈ, ਮਨ ਪਰੇਸ਼ਾਨ ਹੁੰਦਾ ਹੈ। ਔਰ ਮੈਂ ਕਹਿੰਦਾ ਸਰਕਾਰਾਂ
ਇੱਕ ਚੀਜ਼,
ਇੱਕ ਚੀਜ਼, ਸਰਕਾਰਾਂ ਸੁੱਤੀਆਂ ਪਈਆਂ, ਸਰਕਾਰਾਂ ਨੂੰ ਜਗਾਉਣ ਲਈ ਇੱਕ ਮੰਚ ਤੇ ਹਿੰਦੂ ਨੂੰ ਲਿਆਉਣਾ ਪੈਣਾ ਵੈ, ਨਹੀਂ ਤੇ ਏਦਾਂ ਹੀ ਧੱਕੇਸ਼ਾਹੀ ਹੋਣੀ ਹੈ, ਏਦਾਂ ਹੀ ਪੰਜਾਬ ਚੋਂ ਹਿੰਦੂਆਂ ਨੂੰ ਕੱਢੇ ਜਾਣਾ ਹੈ ਔਰ ਹਿੰਦੂ ਸਮਾਜ ਹੁਣ ਚੁੱਪ ਨਹੀਂ ਰਹੇਗਾ।
ਸਰ, ਇੱਕ ਮਿੰਟ, ਅਮਿਤ ਭਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ। ਆ ਬੰਦਾ ਇਹ ਮੈਨੂੰ ਫੋਨ ਕਰਦਾ, ਇੱਥੇ ਕਦੇ ਵੀ ਕੋਈ ਗੱਲ ਹੈ।
ਇਹਨੇ ਫੋਨ ਲਾਇਆ।
ਅੱਜ ਦੀ ਡੇਟ ਦੇ ਵਿੱਚ ਮੈਂ ਗਿੱਲ ਰੋਡ ਤੇ ਸੀ, ਇਹਨਾਂ ਨੇ ਮੈਨੂੰ ਫਸਟ ਆਫ ਆਲ ਮੇਰੇ ਤੋਂ ਕੀਤਾ ਹੈ। ਮੈਂ ਗੋਲੀਆਂ ਕੋਲ ਪਹੁੰਚ ਗਿਆ, ਰਸਤੇ 'ਚ ਮੈਂ ਤੁਹਾਨੂੰ ਦੋ ਕਾਲਾਂ ਕੀਤੀਆਂ। ਇਹ ਬੰਦੇ ਨੇ ਮੈਨੂੰ ਕਾਲ ਕੀਤਾ, ਹੁਣ ਇਹ ਮੁਸਲਮਾਨ ਭਰਾ ਹੈ।
मैं जा रहा था घर, पंडित जी बोले कि मेरे को ऐसी बात है। मैं तुरंत मोटरसाइकिल रोक के इनको बाबूजी को फोन किया। मैं बोला, सर, ऐसी ऐसी बात है। ये बोले, वहीं रुको, मैं आ रहा हूँ तुरंत।
क्या क्या देखा सबसे पहले?
सबसे पहले मैं देखा नहीं, पंडित जी देखे, मेरे को बोले कि वहाँ 5, 7, 8, 10 गाय मरी पड़ी है, वहाँ कुत्ते खा रहे हैं, बंदे को दौड़ा रहे हैं।
आपने देखा था कोई ट्रक ट्रुक कोई फेंकने आया?
ट्रक मैं नहीं देखा, जब यहाँ आया तो वीडियो मैंने उस लड़के से
ਭਾਜੀ, ਉਹ ਸਵੇਰੇ ਟਰੱਕ, ਜਿਹੜਾ ਟਰੱਕ ਹੈ, ਸਵੇਰੇ ਮਾਰਨਿੰਗ ਜਾਂਦਾ ਹੈ।
ਦੇਖੋ ਜੀ,
ਕਿਹੜਾ ਟਰੱਕ ਤੁਹਾਨੂੰ ਪਤਾ ਜੀ?
ਉਹਦੀ ਆਹ ਲੋ ਵੀਡੀਓ ਹੈਗੀ ਇਹਦੇ ਸ਼ਾਇਦ ਮੈਂ
हम लोग रात में तो 9 बजे 10 बजे आते हैं ना।
ਵੀਡੀਓ ਦਿਖਾਇਓ ਜਰਾ, ਕਿਹੜਾ ਟਰੱਕ ਸੀ?
कुत्ते पीछे पड़ जाते हैं हम लोगों को। 10 बजे रात को बाय the हम लोग आ गए, घर पे जा रहे हैं।
ਨਹੀਂ, ਜਗ੍ਹਾ ਜਗ੍ਹਾ ਤੇ ਨਾਕੇ ਲਗਾਏ ਜਾ ਰਹੇ ਆ।
ਨਾਕੇ ਦੀ ਗੱਲ ਨਹੀਂ ਬਾਈ ਜੀ।
ਜਗ੍ਹਾ ਜਗ੍ਹਾ ਨਾਕੇ ਲਗਾ
ਕਰੋੜਾਂ ਰੁਪਈਆ, ਕਰੋੜਾਂ ਰੁਪਈਆ ਸਰਕਾਰ ਗਊ ਸੈਸ ਦੇ ਨਾਂ ਤੇ ਇਕੱਠਾ ਕਰਦੀ ਹੈ, ਜਿਹਦੇ ਵਿੱਚ ਸਾਰੇ ਧਰਮ ਮਿਲ ਕੇ ਗਊ ਸੈਸ ਦਾ ਪੈਸਾ ਦਿੰਦੇ। ਚਾਹੇ ਗੱਡੀ ਲੈ ਲਓ, ਚਾਹੇ ਵੱਡੀ ਕੋਈ ਟਰਾਲਾ ਲੈ ਲਓ, ਚਾਹੇ ਘਰ ਦਾ ਕੋਈ ਫਰਨੀਚਰ ਲੈ ਲਓ, ਚਾਹੇ ਕਿਸੇ ਤਰ੍ਹਾਂ ਕੋਈ ਇਲੈਕਟ੍ਰੋਨਿਕ ਆਈਟਮ ਲੈ ਲਓ, ਚਾਹੇ ਤੁਸੀਂ ਆਪਣਾ ਟੈਕਸ ਪੇਅਰ ਕਰਦੇ ਹੋ, GST ਪੇ ਕਰਦੇ ਹੋ, ਕਾਰਪੋਰੇਸ਼ਨ ਬਿੱਲ ਪੇ ਕਰਦੇ ਹੋ ਆਪਣਾ, ਹਰ ਇੱਕ ਦੇ ਉੱਤੇ ਗਊ ਸੈਸ ਲਿੱਤਾ ਜਾਂਦਾ ਵਾ। ਔਰ ਉਹ ਗਊ ਸੈਸ ਦਾ ਪੈਸਾ ਸਰਕਾਰ ਠੱਗੀ ਠੋਰੀ ਕਰਕੇ ਆਪਦੀਆਂ ਮੰਤਰੀਆਂ ਜੇਬਾਂ 'ਚ ਪਾ ਰਹੀਆਂ ਨੇ, ਔਰ ਸਾਡੇ ਜਿਹੜਾ ਧਾਰਮਿਕ ਚਿੰਨ੍ਹ ਆ, ਉਹਦਾ ਇਹ ਹਾਲ ਆ। ਔਰ ਮੈਂ ਲਾਹਨਤ ਪਾਣਾ ਉਹ ਹਿੰਦੂ ਪਰਿਵਾਰਾਂ ਤੇ, ਡੁੱਬ ਕੇ ਮਰ ਜਾਓ ਜਿਹੜੇ ਗਊਸ਼ਾਲਾ ਜਾ ਕੇ ਗਊਆਂ ਨੂੰ ਚਾਰਾ ਖਵਾਉਂਦੇ ਨੇ। ਅਗਰ ਸਾਡੀ ਮਾਵਾਂ ਦਾ ਰੋਡ ਤੇ ਇਹ ਹਾਲ ਹੈ ਨਾ, ਤਾਂ ਤੁਸੀਂ ਹਿੰਦੂ ਕਹਾਉਣ ਦੇ ਲਾਇਕ ਨਹੀਂ ਹੋ, ਤੁਸੀਂ ਆਪਣੇ ਮਜ਼ਹਬ ਦੇ ਲਾਇਕ ਨਹੀਂ ਹੋ।
ਸਰ ਨਾ ਪਹਿਲਾਂ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਵਾਂ ਕਿ ਪੰਜਾਬ ਦੇ ਵਿੱਚ ਇਹ ਕਿਹੜੀਆਂ ਤਾਕਤਾਂ ਵਾ ਜਿਹੜਾ ਮਾਹੌਲ ਨੂੰ ਖਰਾਬ ਕਰ ਰਹੀਆਂ ਵਾ। ਸਰਕਾਰ ਵੀ ਅਵੇਅਰ ਨਹੀਂ ਹੈ, ਕਿਉਂਕਿ ਹਿੰਦੂਆਂ ਨਾਲ ਹਮੇਸ਼ਾ ਧੱਕੇਸ਼ਾਹੀ। ਹਿੰਦੂਆਂ ਦਾ ਦੇਖੋ, ਹੁਣ ਇਲੈਕਸ਼ਨਾਂ ਦੇ ਦਿਨ ਆ ਰਹੇ ਨੇ ਔਰ ਪੰਜਾਬ ਚ ਨਹੀਂ, ਲੁਧਿਆਣੇ ਦੇ ਵਿੱਚ ਕਿੰਨੀ ਘਟਨਾ ਬਣੂ?
ਇਹ ਚੌਥੀ ਘਟਨਾ।
ਚੌਥੀ ਘਟਨਾ ਹੈ, ਚੌਥੀ ਪੰਜਵੀਂ ਘਟਨਾ ਹੈ।
4
ਚੌਥੀ ਪੰਜਵੀਂ ਘਟਨਾ ਦੇਖ ਲਓ ਕਿ ਕਿੱਦਾਂ ਮੈਂ ਕਹਿੰਦਾ ਸਰਕਾਰਾਂ ਵੀ ਮੌਨ, ਇਹ ਜਾਣ ਕੇ ਸਿਰਫ ਹਿੰਦੂ ਸਮਾਜ ਨੂੰ ਟਾਰਗੇਟ ਕਰ ਰਿਹਾ। ਮੈਂ ਚੇਤਾਵਨੀ ਦੇਣਾ ਅਮਿਤ ਅਰੋੜਾ ਕਿ ਚੁੱਪ ਨਹੀਂ ਰਿਹਾ ਜਾਊਗਾ।
ਲਾਡੋਵਾਲ ਵੀ ਆਪਾਂ ਗੱਡੀਆਂ ਫੜਾਈਆਂ, ਆਪਾਂ ਕਿੰਨੀ ਵਾਰੀ ਕਰ ਚੁੱਕੇ। ਆਪਾਂ ਇਹ ਤੇ ਕਹਿੰਦੇ ਜਿਹੜਾ ਸਿੱਟ ਕੇ ਜਾਂਦਾ ਨਾ, ਉੱਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਗੱਡੀ ਵਾਲੇ ਤੇ। ਇੱਕ ਮਿੰਟ ਵੀਰੇ, ਜਿਹੜਾ ਹਿੰਦੂ, ਮੈਂ ਤੁਹਾਡੀ ਗੱਲ ਕੱਟਣ ਵਾਲੇ ਨਹੀਂ ਹੈ, ਮੈਂ ਜਿਹੜੀ ਚੀਜ਼ ਕਹਿ ਰਿਹਾ, ਜਿਹੜਾ ਹਿੰਦੂ ਸਮਾਜ ਹੈ ਨਾ, ਹੁਣ ਇਹ ਡਰਨ ਵਾਲਾ ਨਹੀਂ ਹੈਗਾ। ਮੈਂ ਸਭ ਤੋਂ ਪਹਿਲਾਂ ਇਹ ਕਹਿੰਦਾ, ਜਿਹੜਾ ਸਿੱਟ ਕੇ ਗਿਆ ਵਾ, ਉੱਤੇ ਵੀ ਸਾਲੀ 302 ਲੱਗਣੀ ਚਾਹੀਦੀ ਆ। ਜਿੰਨੇ ਹੱਤਿਆ ਗਊ, ਇੱਕ ਮਿੰਟ ਭਾਜੀ, ਤੁਹਾਡੀ ਗੱਲ ਮੈਂ ਕੱਟ ਰਿਹਾ, ਜਿੰਨੇ ਇਹ ਕੰਮ ਕੀਤਾ ਨਾ, ਉੱਤੇ 302 ਗੱਡੀ ਵਾਲੇ ਤੇ ਜ਼ਰੂਰ ਲੱਗਣੀ ਚਾਹੀਦੀ ਆ। ਉਹਨੂੰ ਵੀ ਅਕਲ ਆਵੇ, ਕੱਲ ਨੂੰ ਗਊਆਂ ਸੱਟ ਕੇ ਕਿਤੇ ਜਾਵੇ।
ਹੱਤਿਆ ਬੰਦ ਕਰੋ।
ਕਰੇ ਉਹਦੀ ਮਾਂ ਨੂੰ ਇੱਧਰ ਨੂੰ ਸਿੱਟ ਕੇ ਜਾਵੇ।
ਇੱਕ ਮਿੰਟ।
ਗਊ ਹੱਤਿਆ ਬੰਦ ਕਰੋ।
ਸਾਰੇ ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ ਵੀਰੇ।
ਗਊ ਹੱਤਿਆ ਬੰਦ ਕਰੋ।
ਅਮਿਤ ਭਾਜੀ, ਇੱਕ ਮਿੰਟ, ਇੱਕ ਮਿੰਟ। ਮੈਂ ਵੀਰੇ ਪਿਛਲੇ 5 ਸਾਲ ਤੋਂ ਕਰ ਰਿਹਾ ਸਰ।
ਗਊ ਹੱਤਿਆ ਬੰਦ ਕਰੋ। ਗਊ ਹੱਤਿਆ ਬੰਦ ਕਰੋ।
ਮੇਰੀ ਵੀ ਗੱਲ ਸੁਣ ਲਓ। ਮੈਂ ਪਿਛਲੇ 5 ਸਾਲਾਂ ਤੋਂ ਸੇਵਾ ਕਰ ਰਿਹਾ, ਮੈਂ ਕਦੇ ਵੀਡੀਓ ਨਹੀਂ ਪਾਈ। ਬੜੀ ਵਾਰੀ ਤੁਹਾਡੇ ਰਜੀਵ ਭਾਈ ਨੂੰ ਪਤਾ ਹੈ, ਮੈਂ ਹਰ ਵਾਰੀ ਕਾਲ ਕਰਦਾ। ਪਰ ਭਾਜੀ, ਆ ਅੱਜ ਔਨ ਏਅਰ ਭਰਾ ਖੜੇ ਨੇ ਸਾਰੇ। ਅੱਜ ਤੱਕ ਮੈਂ ਤੁਹਾਡੇ ਤੱਕ ਅਪਰੋਚ ਕਦੇ ਨਹੀਂ ਕਰੀ, ਪਰ ਭਾਜੀ ਮੈਨੂੰ ਇਹਨਾਂ ਕੈਮਰੇ ਦੇ ਸਾਹਮਣੇ ਇੱਕ ਚੀਜ਼ ਦਾ ਤੁਸੀਂ ਵਾਅਦਾ ਕਰਨਾ ਹੈ ਕਿ ਸਵੇਰੇ ਇਹਦਾ ਕੀ ਹਾਲਾਤ ਹੋਣਗੇ, ਜਿਹੜਾ ਬੰਦਾ ਹੈ ਜਿਹਨੇ ਵੀ ਇਹ ਕੀਤਾ।
ਭਾਈ, ਇਹ ਤੇ ਪਰਚਾ ਇੱਕ ਮਿੰਟ,
ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਸ਼ਾਂਤ ਸ਼ੂੰਤ, ਇੱਕ ਮਿੰਟ, ਤੁਹਾਨੂੰ ਪਤਾ ਹੀ ਆ
ਤੁਹਾਨੂੰ ਭਰਾ ਇਹਦਾ ਜਵਾਬ ਦੇ।
ਗੱਡੀਆਂ
ਇੱਕ ਮਿੰਟ, ਜਵਾਬ ਦੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਜਵਾਬ ਦੇ।
ਇਹਦਾ ਜਵਾਬ ਅੱਜ ਚਾਹੀਦਾ ਜਵਾਬ ਮੈਨੂੰ।
ਸੁਣੋ, ਇਹ ਜਵਾਬ, ਇਹ ਸਵਾਲ ਇਹਦਾ ਨਹੀਂ ਹੈ। ਇਹ ਸਵਾਲ ਸੁਣੋ, ਇਹ ਚੱਡਾ ਜੀ, ਇਹ ਸਵਾਲ ਇਹਦਾ ਨਹੀਂ ਹੈ, ਇਹ ਸਵਾਲ ਹਰ ਇੱਕ ਹਿੰਦੂ ਸਮਾਜ ਦਾ ਹੈ।
ਹਰ ਵਾਰੀ ਹੱਤਿਆ।
ਇਹ ਸਵਾਲ ਇਹਦਾ ਨਹੀਂ ਹੈ, ਇਹ ਸਵਾਲ ਹਰ ਇੱਕ ਹਿੰਦੂ ਸਮਾਜ ਦਾ ਹੈ। ਸੁਣੋ ਕੀ ਆ, ਅੱਜ ਤੋਂ 8 ਮਹੀਨੇ ਪਹਿਲਾਂ ਸਾਡੇ ਮੁਕੇਸ਼ ਖੁਰਾਨਾ ਜੀ ਸ਼ਨੀ ਮੰਦਰ ਵਾਲੇ, ਉਹਨਾਂ ਨੇ ਗਊ ਟਰੱਕ ਫੜਿਆ, ਗਊ ਤਸਕਰ ਪਕੜਿਆ। ਗਊ ਤਸਕਰ ਪਕੜਨ ਤੋਂ ਬਾਅਦ ਪ੍ਰਸ਼ਾਸਨ ਨੇ ਉਹਨਾਂ ਤੇ ਮੁਕੱਦਮਾ ਦਰਜ ਕੀਤਾ 307 ਦਾ।
ਸਰ ਨਾ ਪਹਿਲਾਂ ਤਾਂ ਤੁਹਾਨੂੰ ਮੈਂ ਇੱਕ ਚੀਜ਼ ਦੱਸਣਾ
ਇੱਕ ਗੱਲ ਹੋਰ ਸੁਣੋ, ਇੱਕ ਗੱਲ ਹੋਰ ਸੁਣੋ, ਅੱਜ ਤੋਂ ਅਸੀਂ 4 ਸਾਲ ਪਹਿਲਾਂ ਲੁਧਿਆਣਾ ਡੀਸੀ ਨਾਲ ਮੀਟਿੰਗ ਕੀਤੀ ਸੰਸਥਾਵਾਂ ਨੇ ਵੀ ਜਿਹੜੀਆਂ ਰੋਡ ਤੇ ਗਵਾਂ ਘੁੰਮਦੀਆਂ, ਡੈਰੀ ਵਾਲੇ ਛੱਡਦੇ ਨੇ, ਇਹਦਾ ਕੀ ਇਲਾਜ ਹੈ?
ਇਸ ਤੋਂ ਪਹਿਲਾਂ ਮੈਂ ਆ ਕੇ ਐਸਐਚਓ ਸਾਹਿਬ ਨੂੰ ਇਹੀ ਪੁੱਛਿਆ, ਉਹ ਕਹਿੰਦੇ ਪਹਿਲਾਂ ਉੱਤੇ ਮੁਕੱਦਮਾ ਦਰਜ ਕੀਤਾ ਜਾਊਗਾ ਗੱਡੀ ਵਾਲੇ ਤੇ। ਆਪਾਂ ਜੇ ਨਹੀਂ ਕਰਦੇ ਫਿਰ ਆਪਾਂ ਰੋਡਾਂ ਤੇ ਉਤਰਾਂਗੇ। ਇਹ ਨਹੀਂ ਆਪਾਂ ਇਕੱਲੇ, ਸਾਰਾ ਹਿੰਦੂ ਸਮਾਜ ਲੈ ਕੇ ਆਪਾਂ ਪਰਚੇ ਦਰਜ ਕਰਾ ਕੇ ਹਟਣਾ ਹੈ।
ਪੰਜਾਬ ਪੁਲਿਸ ਵੱਲੋਂ ਕਿਹਾ ਜਾ ਰਿਹਾ ਸੀ ਕਿ ਸਾਨੂੰ ਕਿਉਂ ਨਹੀਂ ਦੱਸਿਆ ਗਿਆ ਇੱਥੇ ਹੱਲਾ ਕਿਉਂ
ਬਾਈ ਜੀ, ਮੈਂ ਇਹ ਕਹਿਣਾ ਆ ਵੀ ਸਾਰਾ ਪ੍ਰਸ਼ਾਸਨ ਨੂੰ ਹਰ ਇੱਕ ਚੀਜ਼ ਦਾ ਗਿਆਨ ਹੈ।
ਪਿੱਛੇ ਵੀ ਤੁਸੀਂ ਇੱਕ ਚੀਜ਼ ਦੇਖੀ ਹੋਣੀ ਹੈ ਕਿ ਕਿੱਦਾਂ ਵਰਧਮਾਨ ਮਿਲ ਦੀ ਬੈਕ ਸਾਈਡ ਤੇ ਦੇਖੋ ਕਿੱਦਾਂ ਗਊ ਦੀ ਕੱਟਿਆ ਸਿਰ ਤੇ ਗਊ ਦੀ ਕੱਟੀ ਲੱਤ। ਮਤਲਬ ਮੈਂ ਇੱਕ ਚੀਜ਼ ਕਹਿਣਾ ਵਾਂ ਕਿ ਇਹ ਕੌਣ ਸ਼ਖਸ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਐ? ਇੱਕੋ ਹੀ ਧਰਮ ਟਾਰਗੇਟ, ਸਿਰਫ ਹਿੰਦੂ ਧਰਮ, ਹਿੰਦੂਆਂ ਨੂੰ ਸਿਰਫ ਟਾਰਗੇਟ ਕਰਨਾ ਇਹਨਾਂ ਨੇ ਸਿੱਖਿਆ ਹੋਇਆ ਵੈ। ਔਰ ਅੱਜ ਦੇਖੋ ਟਿੱਬਾ ਰੋਡ ਤੇ ਤੁਸੀਂ ਦੇਖਿਆ ਕਿ ਕਿੱਦਾਂ ਗਊਆਂ ਦਾ, ਜਿਹੜੇ ਗਊਆਂ ਦੇ ਕਤਲ ਕਰਕੇ ਕਿੱਦਾਂ ਗਊਆਂ ਦੇਖੋ ਸੱਟਿਆ ਹੋਇਆ ਵੈ। ਮੈਂ ਕਹਿੰਦਾ ਕਿਉਂ ਸੁੱਤਾ ਹੈ ਸਾਡਾ ਹਿੰਦੂ ਸਮਾਜ? ਹਰ ਰੋਜ਼ ਤੁਸੀਂ ਪਿੱਛੇ ਦੇਖਿਆ ਕਿ ਮੰਦਿਰ ਦੇ ਉੱਪਰ ਜਿਹੜੇ ਮੰਦਿਰ ਦੇ ਅਟੈਕ ਹੋਏ, ਕਿੱਦਾਂ ਮੂਰਤੀਆਂ ਦੇਖਿਓ ਤੁਸੀਂ ਤੋੜੀਆਂ ਹੋਈਆਂ। ਔਰ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਵਾਂ ਕਿ ਕਿਆ ਪੰਜਾਬ ਸਰਕਾਰ ਵੀ ਸੋ ਰਹੀ ਹੈ? ਕਿਆ ਜਿਹੜੀ ਸੈਂਟਰ ਦੀ ਸਰਕਾਰ ਵੀ ਸੋ ਰਹੀ ਹੈ? ਵੋਟਾਂ ਅਸੀਂ ਮੰਗਦੇ ਆ, ਵੱਡੇ ਵੱਡੇ ਵਾਅਦੇ ਕਰਦੇ ਆ, ਪਰ ਧੱਕੇਸ਼ਾਹੀ ਕਿਹਦੇ ਨਾਲ ਕਰਦੇ ਆ? ਹਿੰਦੂ ਸਮਾਜ ਨਾਲ। ਔਰ ਕੱਲ ਦੀ ਮੈਂ ਤਾਂ ਹੁਣ ਬਹੁਤ ਵੱਡੀ ਗੱਲ ਮੈਂ ਕਹਿਣ ਲੱਗਾ ਵਾਂ ਕਿ ਕੱਲ ਅਸੀਂ ਬਹੁਤ ਜਲਦ ਆਪਣੇ ਹਿੰਦੂ ਸੰਗਠਨਾਂ ਨੂੰ ਇਕੱਠੇ ਕਰਕੇ ਪੰਜਾਬ ਬੰਦ ਦਾ ਵੀ ਆਹਵਾਨ ਕਰਾਂਗੇ। ਕੋਈ ਚੁੱਪ ਨਹੀਂ ਰਿਹਾ ਜਾਊਗਾ, ਸਾਰੇ ਹਿੰਦੂ ਸੰਗਠਨ ਇੱਕ ਮੰਚ ਤੇ ਇਕੱਠੇ ਕਰਾਂਗੇ। ਇਕੱਠੇ ਕਰਨੇ ਜ਼ਰੂਰੀ ਹੋ ਗਏ ਹੈ, ਕਿਉਂਕਿ ਇੱਥੇ ਦਿਨ ਬ ਦਿਨ ਤੁਸੀਂ ਦੇਖੋ ਲੁਧਿਆਣਾ ਇਹ ਤੀਜੀ ਵਾਰੀ ਕੰਮ ਹੋ ਗਿਆ। ਇੱਕ ਵਾਰੀ ਮੈਂ ਜਮਾਲਪੁਰ ਕਿਤੇ ਮੇਰੇ ਭਰਾ ਨੇ ਮੈਨੂੰ ਫੋਨ ਮਾਰਿਆ ਸੀਗਾ, ਤੁਸੀਂ ਦੇਖਿਆ ਹੋਣਾ ਉੱਥੇ ਗਊਆਂ ਦਾ ਕੱਟਿਆ ਸਿਰ ਮਿਲਿਆ, ਲੱਤਾਂ ਮਿਲੀਆਂ। ਉਸ ਤੋਂ ਬਾਅਦ ਵਰਧਮਾਨ ਚੌਂਕ ਦੇ ਵਿੱਚ ਫਿਰ ਮੰਦਰ ਤੋੜੇ ਜਾਂਦੇ ਐ। ਅੱਜ ਟਿੱਬਾ ਰੋਡ ਤੇ ਦੇਖੋ ਗੰਦ ਕਿੱਦਾਂ ਡੰਪ ਦੇ ਵਿੱਚ ਗਊ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।